ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਨਾਨਕਸਰ ਅਮਨ ਨਗਰ ਪਟਿਆਲਾ ਦੀ ਟੀਮ ਗੁਰੂ ਨਾਨਕ ਸੇਵਾ ਸਿਮਰਨ ਫੈਡਰੇਸ਼ਨ ਦੇ ਜੋ ਮਿਸ਼ਨ ਹਨ, ਇੱਕ ਰੁੱਖ ਔਲਾਦ ਲਈ, ਇੱਕ ਰੁੱਖ ਪੰਜਾਬ ਲਈ ਮਿਸ਼ਨ ਤਹਿਤ ਜੋ ਰੁੱਖ ਲਾਉਣ ਦੀ ਸੇਵਾ ਚੱਲ ਰਹੀ ਹੈ, ਅੱਜ ਪਿੰਡ ਕਰਾਹਾਂ ਵਿਖੇ ਪਿਹੋਵਾ ਸ਼ਹਿਰ ਦੇ ਨੇੜੇ ਇਤਿਹਾਸਕ ਸਥਾਨ, ਜਿੱਥੇ ਧੰਨ ਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ, ਜਿੱਥੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨ ਪਏ, ਜਿੱਥੇ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨ ਪਏ, ਜਿੱਥੇ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅੱਜ ਸਾਨੂੰ ਦਰਖਤ ਲਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ। ਦਾਸ ਦੀ ਮੈਨੇਜਰ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਉਹਨਾਂ ਨੇ ਇਹ ਕਿਹਾ ਵੀ ਬਾਬਾ ਜੀ, ਅੱਜ ਇੱਕ ਇੱਕ ਵਾਰੀ ਤੁਸੀਂ ਸ਼ੁਰੂਆਤ ਕਰ ਜਾਓ ਪੰਜ ਸੱਤ ਦਰਖਤ ਲਾ ਕੇ। ਸਾਡੇ ਕੋਲੇ ਪੰਦਰਾਂ ਸੋਲਾਂ ਦਰਖਤ ਸਨ, ਵੀ ਉਹ ਓਨੇ ਕੁ ਦਰਖਤ ਲਾ ਕੇ ਸ਼ੁਰੂਆਤ ਕਰ ਜਾਓ, ਉਹ ਤੋਂ ਬਾਅਦ ਤਰਤੀਬਵਾਰ ਗੁਰੂ ਘਰ ਦੀ ਕਾਰ ਸੇਵਾ ਚੱਲਦੀ ਪਈ ਹੈ। ਸੋ ਇਹ ਕਾਰ ਸੇਵਾ ਜੋ ਪੱਕੇ ਤੌਰ ਤੇ ਜੋ ਤਿਆਰੀ ਹੋਣੀ ਹੈ ਸਾਰੇ ਗੁਰੂ ਘਰ ਦੇ ਸਥਲ ਦੀ, ਬਾਹਰ ਗਰਾਊਂਡ ਦੀ ਜਾਂ ਲੰਗਰ ਸਾਹਿਬ ਵਾਲੇ ਪਾਸੇ ਦੀ, ਜਿਹੜੀ ਜਿੰਨੀ ਵੀ ਤਿਆਰੀ ਹੋਣੀ, ਉਹ ਤਿਆਰੀ ਦੇ ਮੁਤਾਬਕ ਦਰਖਤ ਲਾਏ ਜਾਣਗੇ, ਜਿਹੜੇ ਕਿਤੇ ਪੱਟਣ ਦੀ ਲੋੜ ਨਾ ਪਵੇ। ਸੋ ਇਸ ਕਰਤੇ ਕਰਕੇ ਜਿਹੜੇ ਅਗਲੀ ਤਿਆਰੀ, ਉਹ ਪੂਰੀ ਤਿਆਰੀ ਕਰਕੇ ਸਾਰੇ ਇੱਥੋਂ ਦੇ ਪ੍ਰਬੰਧਕਾਂ ਦੇ ਨਾਲ ਮੀਟਿੰਗ ਕਰਕੇ ਕਿੱਥੇ ਕਿਹੜੇ ਦਰਖਤ ਲਾਏ ਜਾਣਗੇ, ਕਿੱਥੇ ਕਿਹੜੇ ਦਰਖਤ ਲਾਏ ਜਾਣਗੇ, ਕਿਉਂਕਿ ਫਲਾਂ ਵਾਲੇ ਔਰ ਫੁੱਲਾਂ ਵਾਲੇ ਔਰ ਛਾਂ ਵਾਲੇ ਦਰਖਤ ਲਾਉਣ ਵਾਸਤੇ ਅਸੀਂ ਜ਼ਿਆਦਾ ਤਰਜੀਹ ਕਰਦੇ ਹਾਂ। ਸੋ ਇਹ ਅਗਲੀ ਜਿਹੜੀ ਪੜਾਅ ਦੇ ਅਧੀਨ ਅਗਲੇ ਦਰਖਤ ਫਿਰ ਦੁਬਾਰਾ ਇੱਥੇ ਅਸੀਂ ਆਵਾਂਗੇ ਤੇ ਅਨੇਕਾਂ ਦਰਖਤ ਲੱਗਣੇ ਨੇ, ਉਹ ਲਾਵਾਂਗੇ। ਸੋ ਅੱਜ ਅਸੀਂ ਸ਼ੁਰੂਆਤ ਦੇ ਤੌਰ ਤੇ,
ਦਮਦਮਾ ਸਾਹਿਬ
ਹਾਂਜੀ, ਇੱਕ ਵੀਰ ਜੀ ਦੱਸ ਰਹੇ ਨੇ, ਇੱਥੋਂ ਦੇ ਰਾਗੀ ਸਿੰਘ ਨੇ ਭਾਈ ਮਨਜਿੰਦਰ ਸਿੰਘ ਜੀ, ਇਹ ਇਹਨਾਂ ਦਾ ਕਹਿਣਾ ਹੈ ਕਿ ਗੁਰਦੁਆਰਾ ਦਮਦਮਾ ਸਾਹਿਬ ਪਿੰਡ ਸਿਆਣਾ ਸੈਦਾਂ ਵਿਖੇ ਉੱਥੇ ਵੀ ਪੇਡੇ ਲੱਗਣ ਵਾਲੇ ਨੇ, ਬਹੁਤ ਲੋੜ ਹੈ ਉੱਥੇ ਪੇਡਿਆਂ ਦੀ।
ਗੁਰਦੁਆਰਾ ਦਮਦਮਾ ਸਾਹਿਬ ਸਿਆ ਪਿੰਡ ਸਿਆਣਾ ਸਾਹਿਬ।
ਅਸੀਂ ਬੇਨਤੀ ਕਰਦੇ ਵੀ ਜਦੋਂ ਵੀ ਹੁਕਮ ਕਰੋਗੇ ਉੱਥੋਂ ਦੇ, ਅਸੀਂ ਉੱਥੇ ਵੀ ਜਿਹੜੇ ਦਰਖਤ ਕਹੋਗੇ ਲਾ ਕੇ ਆਵਾਂਗੇ ਔਰ ਲਾ ਕੇ ਜਾਵਾਂਗੇ। ਸੋ ਇਹ ਬੇਨਤੀਆਂ ਨਾਲ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।